ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਉੱਪਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣੀ, ਅੱਜ ਫੇਰ ਪਹੁੰਚੇ ਹਾਂ। ਟੋਟਲ 9 ਪਸ਼ੂ ਸੇਲ ਕਰਨੇ ਆ ਵੀਰ ਨੇ, 9 ਦੀਆਂ 9 ਹੀ ਵਹਿੜਾਂ ਜੀ, ਚੰਗੀਆਂ ਸੋਹਣੀਆਂ ਸੁਨੱਖੀਆਂ, ਚੰਗੇ ਰਿਕਾਰਡ ਵਾਲੀਆਂ ਜੀ, ਟੌਪ ਦੀਆਂ ਵਹਿੜਾਂ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਸਵਾਈਆਂ ਤੇ ਕੁਝ ਗੱਭਣਾਂ ਜੀ। 4 ਦੰਦ, 6 ਦੰਦ ਤੇ 2 ਦੰਦ ਵਹਿੜਾਂ ਮਿਲਣਗੀਆਂ ਇੱਥੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀਡੀਓ ਤੋਂ ਗੱਭਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਸੂਏ ਸਵਾਏ ਪਸ਼ੂ ਨੂੰ 2 ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਅੱਜ ਤੁਹਾਨੂੰ ਤਕਰੀਬਨ 4-5 ਜਰਸੀਆਂ ਦਿਖਾਵਾਂਗੇ ਤੇ ਬਾਕੀ HF cross ਦੇ ਵਿੱਚ ਆ ਜਾਂਦੀਆਂ, ਉਹ ਵੀ ਵੈੜ ਦਿਖਾਵਾਂ। ਵੀਰ ਉਹਨਾਂ ਨਾਲ ਗੱਲਬਾਤ ਕਰਾਉਣੀ ਆ ਜੀ।
ਇੱਕ ਬੇਨਤੀ ਹੋਰ ਆ ਕਿ ਜਿਹੜਾ ਸਾਡੀ ਵੀਡੀਓ ਤੇ ਕੋਈ ਵੀ ਡੰਗਰ ਖਰੀਦੇ, ਮਤਲਬ ਖਰੀਦਦਾ ਉਹਨੂੰ ਨਹੀਂ ਗਾਹਕ ਡੰਗਰ ਚਵਾਉਂਦਾ, ਦੋ ਟਾਈਮ ਨਹੀਂ ਚਵਾਈ ਕਰਾਉਂਦਾ, ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਚਵਾਉਂਦੇ ਉਹ ਗੱਲ ਵੱਖਰੀ ਆ। ਜੇ ਅਗਲਾ ਨਹੀਂ ਚਵਾਉਂਦਾ ਤੇ ਉਹਦੇ ਕੋਲ ਡੰਗਰ ਨਾ ਲਓ, ਭਾਵੇਂ ਸਾਡੇ ਚੈਨਲ ਤੇ ਵੀਡੀਓ ਪਈ ਆ।
ਠੀਕ ਆ।
ਇਹ ਗੱਲ ਦਾ ਧਿਆਨ ਰੱਖਣਾ ਵੀਰ ਕੋਈ ਵੀ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ। ਭਿੰਡਰ ਸਾਹਿਬ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਜੀ, ਤੁਸੀਂ ਸੁਣਾਓ?
ਕਿ ਕਿੰਨੀਆਂ ਵੈੜਾਂ ਸੇਲ ਕਰਨੀਆਂ ਵੀਰ ਜੀ?
ਅੱਜ ਮਹਾਰਾਜ ਦੀ ਮਿਹਰ ਨਾਲ ਜੀ 9 ਆ ਗਏ ਆਪਣੇ ਕੋਲ।
ਅੱਛਾ, 9 ਆ ਗਿਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸੂਈਆਂ ਕਿੰਨੀਆਂ ਵਿੱਚੋਂ?
2 ਸੂਈਆਂ, 7 ਗੱਭਣਾਂ ਆ।
7 ਗੱਭਣਾਂ।
ਹਾਂਜੀ।
ਤੇ ਦੰਦਾਂ ਜੀ ਆ?
ਸਾਰੀਆਂ ਦੰਦਾਂ 'ਚ ਵੈੜਾਂ, ਜੋ ਕਵਾਂਗੇ ਉਹ ਦੰਦ ਹੋਣਗੇ ਵੱਛੀਆਂ ਦੇ।
ਠੀਕ ਹੈ ਜੀ।
ਹਾਂਜੀ।
ਬਾਕੀ ਚੈੱਕ ਵੀ ਕਰ ਲਏ ਕੋਈ ਆ ਕੇ ਆਪ ਵੀ।
ਹਾਂ, ਚੈੱਕ ਕਰੇ, ਤਸੱਲੀ ਕਰੇ ਆਪਣੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਭਾਜੀ ਆਪਣਾ।
ਐਡਰੈਸ ਭਾਜੀ ਪਿੰਡ ਉੱਪਲ ਆ, ਤਹਿਸੀਲ ਖਡੂਰ ਸਾਹਿਬ ਆ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਜੀ, ਠੀਕ ਹੈ ਜੀ।
ਹਾਂਜੀ।
ਨਾਮ ਦੱਸ ਦਿਓ ਵੀਰ ਜੀ ਆਪਣਾ।
ਗੁਰਜੀਤ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ।
8284 087033।
ਹਾਂਜੀ।
ਇੱਥੇ WhatsApp ਚੱਲਦਾ ਵਾ।
ਠੀਕ ਹੈ। ਹਾਂਜੀ।
98154 25783, ਇਹ ਦੂਸਰਾ ਨੰਬਰ।
ਠੀਕ ਹੈ ਜੀ, ਫੋਨ ਕਰ ਲਿਓ।
ਹਾਂਜੀ।
ਪਹਿਲਾਂ ਆਪਾਂ ਦਿਖਾਈਏ ਗੱਭਣ ਵੈੜ ਦਿਖਾਈਏ ਹਨਾ।
ਹਾਂਜੀ।
ਆਹ ਵੇਖੋ ਜੀ, ਇਹਦਾ ਭਾਜੀ ਸੂਆ ਕਿੰਨਵਾਂ ਜੀ?
ਦੂਜਾ ਸੂਆ ਭਾਜੀ, ਪਿਓਰ ਛਿੱਗੀ ਜੀ।
ਹਾਂਜੀ। ਛਿੱਗੀ ਮੂੰਹ ਤੋਂ।
ਹਾਂਜੀ।
ਠੀਕ ਹੈ ਜੀ। ਤੋਰੋ ਵੀਰ ਜੀ ਇਹਨੂੰ, ਪਹਿਲਾਂ ਤੁਹਾਨੂੰ ਦਿਖਾਈਏ, ਫੇਰ ਡਿਟੇਲ ਲੈਨੇ ਆ ਇਹਦੀ ਸਾਰੀ। ਆਹ ਵੇਖੋ ਜੀ, ਦੂਜਾ ਸੂਆ ਤੇ ਬਹੁਤ ਹੀ ਸੋਹਣੀ ਆ ਜੀ, ਚੰਗੀ ਆ। ਆਹ ਵੇਖੋ ਜੀ, ਵੇਖੋ ਹਵਾਨਾ ਚੈੱਕ ਕਰੋ ਤੇ ਥਣਾ ਦਾ ਗੈਪ ਵੇਖੋ, ਪੂਰਾ ਪੂਰਾ ਠੰਡੀ ਧੀਰੀ ਆ।
ਮੈਂ ਨਾ ਭਾਜੀ ਠੰਡੀ ਸੀਲ ਇੰਨੀ ਆ, ਲੋ।
ਵੇਖੋ ਵੀਰ ਨੇ ਖਿਲਾਰ ਕੇ ਨਾ ਥੱਲੇ ਬਹਿ ਕੇ ਦਿਖਾਤਾ।
ਮੈਂ ਨਾ ਐਦਾਂ ਥੱਲੇ ਬਹਿ ਜਾਓ ਭਾਜੀ।
ਆਹ ਵੇਖੋ ਥਣਾ ਦਾ ਗੈਪ ਵੀ ਬਹੁਤ ਸੋਹਣਾ ਤੇ ਚਵਾ ਵੀ ਮੁੱਠੀ ਵਾਲਾ। ਲੈ ਆ ਵੀਰ ਜੀ, ਘੁਮਾ ਲਓ ਇਹਨੂੰ।
ਸੂਆ ਭਾਜੀ ਕਿੰਨਵਾਂ ਦਾ?
ਦੂਜਾ ਸੂਆ ਵੀਰ ਜੀ।
ਦੂਜਾ ਸੂਆ। ਤੇ ਕੋਈ ਹੈ ਵੀ ਕਿੰਨਾ ਚਵਾਇਆ ਦੁੱਧ ਨੇ ਪਹਿਲੇ ਸੂਏ?
ਭਾਜੀ 25 ਪਲੱਸ ਦਿੱਤਾ ਜੀ।
ਅੱਛਾ, 25 ਪਲੱਸ।
ਹਾਂਜੀ।
ਤੇ ਹੁਣ ਕੀ ਮਤਲਬ ਵੀ ਆਸ ਕਰਦੇ ਆ?
ਵੇਖੋ ਭਿੰਡਰ ਸਾਹਿਬ, ਦੁੱਧ ਜੇ ਸੇਵਾ ਦਾ, ਇਹ ਐਡੇ ਭਾਂਡੇ ਚੋਂ 30 ਕਿਲੋ ਨਾ ਦਿੱਤਾ ਤੇ ਕੀ ਦਿੱਤਾ ਇਹਨੇ।
ਹਾਂਜੀ ਜੀ।
ਠੀਕ ਠੀਕ।
ਹਾਂਜੀ।
ਦਿਨ ਭਾਜੀ ਕਿੰਨੇ ਕੁ ਲੈ ਜਾਊਗੀ?
ਦਿਨ ਬਸ ਭਾਜੀ 2-4 ਲੈਂਦੀ ਵੈੜ।
ਅੱਛਾ, 2-4 ਲੈ ਜਾਊਗੀ।
ਹਾਂ, ਭਾਵੇਂ ਦੂਜੇ ਦਿਨ ਸੂਪੇ, ਤੀਜੇ ਦਿਨ ਸੂਪੇ, ਬਸ 2-3।
ਠੀਕ। ਬਾਕੀ ਕੁਆਲਿਟੀ ਪੂਰੀ ਆ।
ਬਹੁਤ ਜ਼ਿਆਦੀ।
ਮੂੰਹ ਤੋਂ ਕਿੰਨੇ ਦੰਦ ਦੱਸਿਆ?
6 ਦੰਦ ਭਾਜੀ।
6 ਦੰਦ ਮੂੰਹ ਤੋਂ।
ਵੇਖੋ,
ਠੀਕ ਹੈ ਜੀ। ਥਣ ਇੱਕ ਵਾਰ ਇੱਧਰਲੇ ਪਾਸਿਓਂ ਦਿਖਾ ਦਈਏ, ਪੂਰਾ ਪੂਰਾ ਚੰਗਾ ਥਣ।
ਮੈਂ ਕਹਿੰਦਾ ਭਾਜੀ ਭਾਵੇਂ ਨਿਆਣਾ ਬੈਠਾ ਰਵੇ ਥੱਲੇ ਤੇ।
ਠੀਕ ਆ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਆਪਾਂ?
ਮੁੱਲ ਕਰਨ ਨੂੰ ਭਾਜੀ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 80,000 ਦੇ ਵਿੱਚੋਂ ਛੋੜ ਕਰਾਂਗੇ।
ਹਾਂਜੀ, ਕਿੰਨੇ ਕਰ ਦੋਗੇ?
ਜਿੰਨੇ ਕਹੋ ਤੁਸੀਂ ਦੱਸੋ।
2000 ਕਰ ਦੋਗੇ ਕਿ ਨਹੀਂ?
2000 ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਬਸ ਮਾਨਤਾਨ ਇਹੋ ਹੀ 2000 ਛੋੜ ਕਰ ਦਾਂਗੇ।
ਹੋਰ ਵੀ ਹੋ ਜੂ ਮਾਨਤਾਨ ਥੋੜਾ ਬਹੁਤਾ, ਬਾਕੀ ਫੋਨ ਕਰ ਲੈ ਕੋਈ, ਹਨਾ।
ਹਾਂ
ਠੀਕ ਹੈ, ਬਹੁਤ ਹੀ ਸੋਹਣੀ ਆ। ਆਹ ਦੂਜੇ ਨੰਬਰ ਵਾਲੀ ਚੈੱਕ ਕਰਾਉਂਦੇ ਆ ਆਪਾਂ। ਥਣ ਥੁਣੇ ਦਾ ਵੇਖੋ ਬਹੁਤ ਸੋਹਣਾ ਲੱਗਾ, ਗੈਪ ਵੀ ਚੰਗਾ। ਆਹ ਵੇਖੋ ਜੀ, ਐ ਗੁਲਾਬੀ ਹਵਾਨੇ ਵਾਲੀ ਆ, ਪੂਰੀ ਸੋਹਣੀ ਸੁਨੱਖੀ।
ਭਾਜੀ ਭਾਵੇਂ ਖੀਰੀ ਕਹਿ ਲਾ, ਦੋ ਦੰਦ ਵੱਛੀ ਆ, ਦੋ ਦੰਦ ਪਹਿਲਾ ਸੂਆ।
ਹਾਂਜੀ। ਅੱਛਾ, ਮੂੰਹ ਤੋਂ ਦੋ ਦੰਦ ਆ। ਅੱਛਾ,
ਜੇ ਦੋ ਦੰਦ ਨਾ ਆਵੇ ਆਪਾਂ ਕਿਸੇ ਦਾ ਖਰਚਾ ਦੇਵਾਂਗੇ ਆਉਣ ਜਾਣ ਦਾ।
ਠੀਕ ਹੈ ਜੀ। ਫੇਸ ਵੀ ਇਹਦਾ ਨਿਗਾਹ ਜਿਹਾ ਫੇਸ ਆ ਤੇ ਹਵਾਨਾ ਵੇਖੋ ਬਹੁਤ ਸੋਹਣਾ ਇਹਨੇ ਤਿਆਰ ਕੀਤਾ ਜੀ।
ਭਾਜੀ 2.5 ਲੱਖ ਵਾਲੀ ਗਾਂ ਨੂੰ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਹਵਾਨਾ ਵਾ।
ਐਦਾਂ ਥੱਲੇ ਬਹਿ ਜਾਓ ਇਹਦੇ। ਲਓ ਜੀ, ਵੇਖੋ ਵਿਰਲਾ ਮੱਛੀ ਨੂੰ,
ਆਹ ਵੇਖ, ਠੰਡੀ ਧੀਰੀ ਆ ਜੀ। ਆਹ ਵੇਖ, ਮੂੰਹ ਤੋਂ ਵੀ ਦੋ ਦੰਦ।
ਵੇਖਿਓ ਪਿਓਰ ਦੋ ਦੰਦ ਜੇ, ਭਾਵੇਂ ਖੀਰੀ ਕਹਿ ਦੋ। ਲਓ ਮੈਂ ਵਿਖਾ ਵੀ ਦਿੱਤੇ ਜੇ,
ਆਹ ਵੇਖੋ ਜੀ,
ਆਹ ਵਿਖਾਉਣ ਦੇ ਨਾਲ ਹੋਰ ਹੋ ਜਾਂਦਾ ਵਾ।
ਭਾਵੇਂ ਖੀਰੀ ਕਹਿ ਦੋ ਕਿਸੇ ਨੂੰ, ਪਰ ਦੋ
ਆਹ ਵੇਖੋ।
ਕਈ ਵਾਰ ਵੀਰ ਨੇ ਕਿਸੇ ਨੇ ਉਦਾਂ ਹੀ ਮੰਗਾਉਣੀ ਹੁੰਦੀ ਆ
ਦੰਦ ਹੋਣ ਡਈ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਵੀਡੀਓ ਕਾਲ ਤੇ, ਮੰਨ ਲਓ ਵੀਡੀਓ ਤੇ ਹੀ।
ਬਾਕੀ
ਜਿਹੜੇ ਡੰਗਰ ਦੇ ਜਿਹੜੇ ਦੰਦ ਦੱਸਾਂਗੇ ਭਿੰਡਰ ਸਾਹਿਬ ਉਹ ਨਿਕਲਣਗੇ।
ਜੀ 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 ਜੀ। ਆਹ ਵੇਖੋ, ਕਰੋ ਚੈੱਕ ਜੀ, ਬਹੁਤ ਹੀ ਸੋਹਣੀ ਆ ਵੈੜ। ਤੇ ਵੀਰ ਜੀ ਥਣ ਥੁਣ ਓਕੇ ਆ?
ਮੈਂ ਨਾ ਵੀਰ ਜੀ ਥਣ ਆਪਣੇ ਘਰ ਆਇਆ ਤਸੱਲੀ ਕਰੇ ਕੋਈ।
ਠੀਕ ਆ।
ਵੇਖੋ ਕਿਹੜਾ ਭਾਗ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਤੇ ਭਾਜੀ ਇਹਨੂੰ 30 ਕਿਲੋ ਪਹਿਲਣ ਨੂੰ ਦੇਣਾ ਚਾਹੀਦਾ ਪਲੂਣ ਨੂੰ ਹੀ।
ਹਾਂਜੀ।
ਹਾਂਜੀ, ਬਹੁਤ ਜ਼ਿਆਦੀ ਕੁਆਲਿਟੀ ਵਧੀਆ ਵੱਛੀ ਦੀ।
ਬਾਕੀ ਫੇਸ ਫੂਸ ਵੀ ਚੰਗਾ ਸੋਹਣਾ ਵਾ ਇਹਦਾ, ਕੁਆਲਿਟੀ ਵਾਲੀ ਆ, ਕੁਆਲਿਟੀ ਚੰਗੀ ਕੁਆਲਿਟੀ ਦੀ ਆ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਆਪਾਂ?
ਮੁੱਲ ਸ਼ਾਹ ਜੀ ਇਹਦਾ ਕਰਨਾ ਆਪਾਂ 83,000 ਰੁਪਈਆ, 2000 ਛੋੜ ਕਰ ਦਾਂਗੇ ਇਹ ਚੋਂ,
ਹਾਂਜੀ, ਮੈਂ ਕਹਿੰਦਾ ਇੱਕ ਹੋਰ ਕਰ ਦੋ, ਪੂਰੇ 80 ਦੀ।
ਕਰ ਦਾਂਗੇ ਪੂਰੇ 80 ਦੀ ਜੀ।
ਆਹ ਵੇਖੋ, ਤੀਜੇ ਨੰਬਰ ਵਾਲੀ ਚੈੱਕ ਕਰੋ, ਵੱਡੀ ਜਰਸੀ ਆ ਜਾਂਦੀ ਹੈ ਜੀ।
ਇਹ ਭਾਜੀ ਚਾਰ ਦੰਦ ਹੋਣ ਡਈ ਜੀ, ਚਾਰ ਦੰਦ ਹੋਣ ਡਈ ਆ।
ਅੱਛਾ, ਮੂੰਹ ਤੋਂ ਚਾਰ ਦੰਦ।
ਲਓ ਵਿਖਾਲ ਵੀ ਦਿੰਦੇ ਆ ਵੀ।
ਆਹ ਵੇਖੋ ਜੀ, ਚੈੱਕ ਕਰ ਲਓ ਜੀ, ਮੂੰਹ ਤੋਂ ਚਾਰ ਦੰਦ।
ਲਓ ਵੇਖੋ।
ਆਹ ਵੇਖੋ
ਹਾਂਜੀ
ਜਿਹੜਾ ਤਾਂ ਮੂੰਹ ਫੜਾਈ ਜਾਊਗਾ ਉਹ ਚੈੱਕ ਕਰਾਈ ਜਾਵਾਂ। ਕਈ ਵਾਰੀ ਡੰਗਰ ਔਲ ਵੀ ਕਰ ਜਾਂਦੇ ਆ।
ਹਾਂ, ਜਿਹੜਾ ਦੰਦ ਭਿੰਡਰ ਸਾਹਿਬ ਨਿਕਲੂਗਾ ਉਹੋ ਹੀ ਜੋ ਆਪਾਂ ਦੱਸਾਂਗੇ।
ਜੀ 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 ਜੀ। ਕੱਦ ਵੀ ਚੰਗਾ ਸੋਹਣਾ ਇਹਦਾ, ਥਣ ਵੀ ਬੜਾ ਸੋਹਣਾ ਲੱਗਾ।
ਫਿਰ ਇੱਕ ਗੱਲ ਹੋਰ ਆ, ਲਓ ਭਾਜੀ ਖੁੱਲੀ ਛੱਡਤੀ ਜੇ। ਆ ਲਓ, ਪਹਿਲਾ ਸੂਆ ਪਲੂਣ ਆ
ਸੂਆ ਭਾਜੀ ਇਹਦਾ ਕਿੰਨਵਾਂ ਵਾ?
ਪਹਿਲਾ ਸੂਆ।
ਜੀ।
ਅੱਛਾ, ਪਹਿਲਾ ਹੀ ਸੂਆ ਵਾ।
ਹਾਂਜੀ, ਦਿਨ ਲੈ ਜੂ ਬੱਚੀ।
ਠੀਕ ਆ।
ਗੱਲ ਇਦਾਂ ਵੀ ਕਈ ਚੀਜ਼ਾਂ ਨਾ ਪੁੱਛਣ ਦਾ ਦਿਮਾਗ ਚੋਂ ਚੇਤਾ ਮੰਨ ਲਓ ਭੁੱਲ ਜਾਂਦਾ, ਤਾਂ ਕਰਕੇ ਕੋਈ ਗੱਲ ਰਹਿ ਜੇ ਤੇ ਉਹ ਫੋਨ ਤੇ ਪੁੱਛਦਾ ਦਾ ਤੁਹਾਨੂੰ ਵੀ।
ਹਾਂਜੀ ਵੇਖੋ ਠੰਡੀ ਸੀ। ਹਾਂਜੀ ਹਾਂਜੀ
ਕਈ
ਕਈ ਵਾਰ ਡੰਗਰ ਜ਼ਿਆਦਾ ਹੁੰਦੇ ਆ, ਨਹੀਂ ਰਹਿੰਦੀ ਗੱਲ ਦਿਮਾਗ 'ਚ।
ਆ ਵੇਖੋ ਜੀ, ਸੋਹਣੀ ਵਹਿੜ ਆ। ਇਹ ਵੀਰ ਜੀ ਦੁੱਧ ਕਿੰਨਾ ਕੁ ਚਵਾਜੂ?
ਭਾਜੀ ਵੇਖੋ ਜ਼ਿਆਦਾ ਨਹੀਂ, 20 ਕਿਲੋ ਵੱਛੀ ਦੁੱਧ ਪਵਾ ਦੂਗੀ।
20 ਕਿਲੋ ਚਵਾਜੂਗੀ।
ਹਾਂ, ਪਰ ਸੀਲ ਠੰਡੀ ਇੰਨੀ ਹੈ। ਲਓ ਭਾਜੀ ਵੇਖੋ, ਬਸ ਵਿਰਲਾ ਵੇਖੋ ਕਿੰਨੀਆਂ ਵੱਛੀ।
ਹਾਂਜੀ ਹਾਂਜੀ, ਬਹੁਤ ਹੀ ਸੋਹਣਾ ਵਾ, ਥਣ ਥੁਣ ਚੰਗਾ ਲੱਗਾ ਜੀ ਇਹਨੂੰ। ਜੀ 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 ਜੀ। ਪੂਰਾ ਥਣ ਵੀ ਵਧੀਆ, ਮੋਟਾ ਮੋਟਾ ਥਣ ਆ।
ਹਾਂਜੀ,
ਤੇ ਦਿਨ ਕਿੰਨੇ ਦੱਸਿਆ ਵੀਰ ਜੀ ਲੈ ਜੂ?
ਇਹ ਭਾਜੀ 5-6 ਦਿਨ ਲੈ ਜੂਗੀ।
ਅੱਛਾ, 5-6 ਦਿਨ ਲੈ ਜੂਗੀ।
ਹਾਂਜੀ,
ਤੇ ਮੁੱਲ ਇਹਦਾ ਕਿੰਨਾ ਕੁ ਜੀ?
ਮੁੱਲ ਭਾਜੀ ਇਹਦਾ ਜਾਇਜ਼ ਹੀ ਹੈ, 60,000 ਚੋਂ ਛੋੜ ਕਰ ਦਾਂਗੇ,
ਕਿੰਨਾ ਕੁ? ਕਿੰਨੀ, 2000 ਹੀ ਕਿ ਵੱਧ ਕਰਨੀ ਜੇ?
ਤੁਹਾਡੀ ਮਰਜ਼ੀ ਜੀ।
ਤੁਸੀਂ ਦੱਸੋ, ਤਿੰਨ ਕਰ ਦਿਓ ਵਿੱਚੋਂ, ਮੈਂ ਕਹਿੰਦਾ 57 ਦੀ ਹੋ ਗਈ।
ਜਾਂ ਕਰ ਦਾਂਗੇ ਤਿੰਨ। 57,000।
ਫੋਨ ਕਰ ਲੈ ਕੋਈ, ਜਿਹਨੂੰ ਜਿਹੜਾ ਡੰਗਰ ਪਸੰਦ ਹੋਵੇ ਫੋਨ ਕਰ ਲੈ, ਭਾਈ ਨਾਲ ਗੱਲ ਕਰੇ ਕਰਾਂ ਫੋਨ ਕਰਕੇ, ਮਾਣ ਤਾਣ ਹੋ ਜਾਊਗਾ।
ਹਾਂਜੀ। ਲਓ, ਇਹ ਸਾਹੀਵਾਲ ਆ ਗਈ ਜੇ ਭਾਜੀ, ਤੇ ਪਰ ਇਹ ਜੇ ਵੀ ਛਿੱਗੀ ਜੇ ਮੂੰਹੋਂ ਭਾਜੀ, ਛੇ ਦੰਦ, ਦੂਜਾ ਸੂਆ ਜੀ।
ਆਹ ਚੈੱਕ ਕਰੋ ਜੀ, ਸ਼ਾਹੀ ਵਾਲ ਆ ਜਾਂਦੀ ਹੈ ਜੀ। ਮੂੰਹ ਤੋਂ ਇਹ ਵੀ ਛੇ ਦੰਦ। ਵਾਹ ਜੀ ਵਾਹ, ਵੇਖੋ ਥਣ ਇਹਨੂੰ ਬੜਾ ਚੰਗਾ ਲੱਗਾ, ਐ ਪੂਰੀ ਸੋਹਣੀ ਸੁਨੱਖੀ ਆ। ਤੇ ਇਹ ਜਿਹੜੀਆਂ ਦਿਖਾਉਣ ਡੇ ਨਾ ਆਪਾਂ, ਇਹਨਾਂ ਦੀ ਫੈਂਡ ਆ ਜਿਹੜੀ ਮੱਝਾਂ ਵਾਲੀ ਆ, ਤੇ ਦੁੱਧ ਵੀ ਮੱਝਾਂ ਵਰਗਾ ਹੁੰਦਾ ਇਹਨਾਂ ਦਾ। ਗਰਮੀ 'ਚ ਇਹਨਾਂ ਹੀ ਕਾਢ ਕੱਢਣੀ ਆ ਗਾਂ ਅੱਗੇ ਜਾ ਕੇ। ਆਹ ਵੇਖੋ ਢਿੱਲਾਂ ਢੁੱਲਾਂ ਇਹਦੀਆਂ ਵੀ ਚੰਗੀਆਂ। ਵੀਰ ਜੀ, ਇਹ ਦਿਨ ਕਿੰਨੇ ਲੈ ਜੂਗੀ?
ਭਾਜੀ ਦਿਨ ਵੱਛੀ 4-5 ਲੈਂਦੀ ਆ, ਪਰ ਇੱਧਰ ਵੇਖੋ ਆ ਦਿੰਦੇ ਸਾਹੀਵਾਲ ਲੱਤਾਂ ਮਾਰਦੀਆਂ।
ਹਾਂਜੀ, ਆਹ ਵੇਖੋ। ਹਾਂਜੀ, ਆਹ ਵੇਖੋ ਜੀ,
ਲਓ ਜੀ ਵੇਖੋ, ਦੂਜਾ ਸੂਆ ਸ਼ਾਹ ਜੀ।
ਤੇ ਸੂਆ ਕਿੰਨਾ ਵੀਰੇ? ਦੂਜਾ ਸੂਆ।
ਦੂਜਾ ਸੂਆ।
ਹਾਂਜੀ,
ਤੇ ਦੁੱਧ ਪਹਿਲੇ ਸੂਏ ਦਾ ਕੋਈ ਹੈ ਜੀ?
ਇਹ ਭਾਜੀ ਇਹਨੇ ਪਹਿਲਾਂ ਨੇ 18 ਕਿਲੋ ਦੁੱਧ ਦਿੱਤਾ ਜੀ, ਪਰ
ਠੀਕ ਹੈ।
ਅੱਛਾ ਜੀ,
ਮੈਂ ਨਹੀਂ ਆਂਦਾ ਹੁੰਦਾ ਸਾਹੀਵਾਲ ਬੜੀ ਦੂਰੋਂ ਦਿੰਦੀਆਂ, ਪਰ ਵੱਛੀ 20 ਕਿਲੋ ਦੁੱਧ ਪਾ ਦੂਗੀ।
ਹਾਂਜੀ ਜੀ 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 ਜੀ। ਬਾਕੀ ਆਹ ਚੀਜ਼ ਠੰਡੀ ਵਾਲੀ ਤੇ ਲੱਭਣੀ ਨਹੀਂ ਕਿਤੇ ਉਹਦੇ, ਤੇ ਫੈਨ ਵੀ ਮੱਝਾਂ ਵਾਲੀ ਇਹਨਾਂ ਦੀ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਕਿੰਨਾ ਗਾ?
ਇਹਦਾ ਮੁੱਲ 66,000 ਚੋਂ ਛੋੜ ਕਰ ਦਾਂਗੇ।
ਠੀਕ ਆ, 2000 ਹੀ ਕਿ ਵੱਧ?
ਹਾਂ, ਤੁਸੀਂ ਦੱਸ ਦਿਓ ਜੋ ਕਰਾਉਣਾ ਕਰ ਲਾਂਗੇ, ਕਰ ਦਾਂਗੇ ਤਿੰਨ।
ਤਿੰਨ ਹੀ ਕਰ ਦੋ ਵਿੱਚੋਂ ਵੀ, 63,000 ਦੀ। ਇਹ ਦਿਨ ਕਿੰਨੇ ਲੈ ਜੂਗੀ?
63,000 ਦਿਨ ਭਾਜੀ 5-4 ਲਊਗੀ।
ਅੱਛਾ, 5-4 ਦਿਨ ਲੈ ਜੂਗੀ।
ਹਾਂਜੀ,
ਠੀਕ ਹੈ ਜੀ, ਫੋਨ ਲਾ ਲਿਓ ਵੀਰ ਨੂੰ। ਆਹ ਵੇਖੋ ਅਗਲੇ ਨੰਬਰ ਵਾਲੀ ਇਹ ਵੀਰ ਜੀ
ਇਹ ਭਾਜੀ ਖੀਰੀ ਜੇ ਵੈੜ।
ਖੀਰੀ ਮੂੰਹ ਤੋਂ,
ਹਾਂ, ਸ਼ੈੱਡ ਚੋਂ ਲਈ ਆ, ਥੋੜੀ ਜਿਹੀ ਨਾ ਝੱਬੂ ਦੀ ਔਲ ਕਰਦੀ ਆ ਵੱਛੀ।
ਕੱਦ ਕਾਠ ਇਹਦਾ ਚੈੱਕ ਕਰਾਈਏ ਵੈੜ ਦਾ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ। ਆਹ ਵੇਖੋ ਕੱਦ ਬਹੁਤ ਚੰਗਾ ਇਹਦਾ।
ਬਸ ਝੱਬੂ ਦੀ ਮਾੜੀ ਜੀ ਔਲ ਕਰਦੀ ਆ, ਉੱਥੇ ਰਹੀ ਖੁੱਲੀ ਵੱਛੀ।
ਹਾਂਜੀ,
ਇਹ ਤੇ ਵੀਰਾਂ ਨੂੰ ਜਿਨ੍ਹਾਂ ਨੂੰ ਪਤਾ ਨਾ ਉਹ ਚੀਜ਼ ਬਾਰੇ ਪਤਾ ਵਾ ਵੀ ਜਿਹੜਾ ਮਤਲਬ ਵੀ
ਹਾਂ,
ਆਹ ਵੇਖੋ ਜੀ,
ਫਾਰਮ ਦਾ ਵਾ।
ਤੇ ਫਿਰ ਠੰਡੀ ਸੀਲ ਲਓ, ਵੇਖ ਲਓ। ਲਓ ਜੀ
ਖੀਰੀ ਵਛੀ ਆ।
ਖੀਰੀ
ਆਹ ਕੱਦ ਕਾਠ ਇੱਕ ਵਾਰ ਚੈੱਕ ਕਰ ਲਓ ਫੇ।
ਤੇ ਟਾਈਮ ਕਿੰਨਾ ਵੀਰ?
ਵੀਰ ਜੀ, ਵੱਛੀ ਐਵੇਂ ਝੂਠ ਬੋਲੀ ਜਾਈਏ, 20-22 ਦਿਨ ਵੱਛੀ ਨੇ ਲੈਣੇ ਆ।
ਅੱਛਾ, 20-22 ਦਿਨ ਮੰਨ ਕੇ ਖੜੇ
ਹਾਂਜੀ,
ਹਾਂ, 20-22 ਦਿਨ ਵੱਛੀ ਲਊਗੀ
ਕੋਈ।
ਠੀਕ ਆ,
ਤੇ ਹੈ ਖੀਰੀ ਦੱਸਿਆ ਵੀਰ ਕਿੱਦਾਂ ਜੀ?
ਭਾਜੀ। ਦੋਗ ਦੇ ਦੰਦ ਕੱਢਣ ਡਈ ਆ, ਕੋਈ ਖੀਰੀ ਗਿਣ ਲੇ ਭਾਵੇਂ ਦੋਗੀ ਗਿਣ ਲੇ ਇਹਨੂੰ,
ਠੀਕ ਹੈ, ਠੀਕ।
ਠੀਕ ਠੀਕ ਠੀਕ।
ਪਲੂਣ ਵੱਛੀ ਜੇ।
ਹਾਂਜੀ, ਠੀਕ ਆ।
ਵੇਖੋ
ਤੇ ਦੁੱਧ ਦਾ ਵੀਰ ਜੀ ਕਿੰਨਾ ਕਰੂਗੀ ਇਹ?
ਭਾਜੀ, ਦੁੱਧ ਜ਼ਿਆਦਾ ਨਹੀਂ, 25 ਤੋਂ ਤੇ ਪਲੱਸ ਹੀ ਰਹੂਗੀ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਤੁਸੀਂ ਦੱਸ ਦਿਓ, ਮੈਂ ਨਾ ਭਾਜੀ ਹੁਣ
ਨਹੀਂ, ਮੁੱਲ ਤੁਸੀਂ ਦੱਸੋ, ਤੁਹਾਡੀ ਚੀਜ਼ ਆ ਜੀ।
85,000 ਚੋਂ ਛੋੜ ਕਰ ਦਾਂਗੇ ਸ਼ਾਹ ਜੀ,
ਠੀਕ ਹੈ ਜੀ, ਕਿੰਨੀ ਕਰ ਦੋਗੇ?
ਜਿੰਨੀ ਉਹਨਾਂ ਦੀ ਕਰਾਈ ਇਹਦੀ ਵੀ ਕਰਾ ਦਿਓ।
2000 ਹੀ ਕਿ ਤਿੰਨ
ਕਰ ਲਓ
ਤੇ ਸਾਰਿਆਂ
ਕਰਨੀ?
ਤਿੰਨ ਕਰ ਲਓ, ਤਿੰਨ ਕਰ ਲਓ, ਚਲੋ
ਦੋ ਦੋ ਨਾ ਰੱਖੋ, ਕਿਸੇ ਚੋਂ ਵੱਧ ਵੀ ਕਰ ਦੋ।
ਇਹ ਚੋਂ ਚਾਰ ਕਰ ਦੋ ਫੇ।
ਚਲੋ ਚਾਰ ਕਰ ਲਓ।
ਕਿੰਨੇ ਦੀ ਬਣ ਗਈ?
81,000 ਦੀ।
81,000 ਦੀ ਹਾਂ ਨਾ।
81,000 ਦੀ ਹੋ ਗਈ। ਬਾਕੀ ਫੋਨ ਕਰ ਲੈ ਜਿਹਨੂੰ ਪਸੰਦ ਆਵੇ।
ਲਓ ਜੀ, ਲਓ ਭਾਜੀ, ਆਹ ਤੇ ਤੋਹਫਾ ਜੀ,
ਵੈੜ ਬਹੁਤ ਚੰਗੀ ਆ ਜੀ। ਆਹ ਵੇਖੋ, ਚੈੱਕ ਕਰੋ ਕੱਦ ਇਹਦਾ, ਚੈੱਕ ਕਰੋ ਕੱਦ ਪਹਿਲਾਂ, ਬਾਕੀ ਗੱਲਾਂ
ਵੇਖੋ ਹਾਈਟ ਵੈੜ।
ਵੀਰ ਨਾਲ ਤੁਰਿਆ ਜਾਂਦਾ ਉਹ ਪਤਾ ਲੱਗਦਾ ਵਾ।
ਬਾਅਦ ਚ। ਆਹ ਵੇਖੋ ਜੀ, ਵੀਰ ਅਗਲੇ ਬੰਨੇ ਨਿੱਕਾ ਜਿਹਾ ਲੱਗਦਾ ਇਹਦੇ ਲਾਗੇ।
ਪੂਰੀ ਦਿਖਾਈ ਆਪਾਂ ਵੱਡੀ, ਇਹ ਨਾ ਕੋਈ ਕਹਿ ਦੇ ਕਿ ਜ਼ੂਮ ਕਰਕੇ ਵੱਡੀ ਦਿਖਾਤੀ, ਇਹ ਹੈਗੀ ਵੱਡੀ ਆ।
ਲਓ ਜੀ, ਛੱਡਤੀ ਜੇ ਖੁੱਲੀ। ਆਹ ਲਓ ਦੇਖ,
ਥਣ ਚੈੱਕ ਕਰੋ ਇਹਦਾ,
ਬਾਕੀ ਨਾਲ ਤੁਰਿਆ ਜਾਂਦਾ ਪਤਾ ਲੱਗ ਜਾਂਦਾ।
ਕੱਦ ਵੀ ਚੈੱਕ ਕਰ ਲਓ, ਥਣ ਵੀ ਚੈੱਕ ਕਰ ਲਓ ਤੇ ਪੂਰੀ ਕੈਮ ਵੀ ਚੈੱਕ ਕਰ ਲਓ।
ਮੈਂ ਨਾ ਭਾਜੀ ਵੇਖੋ 20 ਦਿਨ ਲੈਂਦੀ ਜੇ ਸ਼ਾਹ ਜੀ ਵੱਛੀ।
ਅੱਛਾ 20 ਦਿਨ।
ਅੱਛਾ 20 ਦਿਨ।
ਹਾਂ, ਤੇ ਪਿਓਰ ਛਿੱਗੀ ਆ।
ਅੱਛਾ ਛਿੱਗੀ ਦੂਸਰਾ ਸੂਆ ਹੋਊਗਾ ਜੀ।
ਅੱਛਾ ਮੂੰਹ ਤੋਂ 6 ਦੰਦ।
ਦੂਜਾ ਦੂਜਾ ਵੇਖੋ ਵੀ ਕੱਦ ਕਿੱਡਾ ਵੈੜ ਦਾ।
ਆਹ ਫੇਸ ਵੀ ਚੈੱਕ ਕਰੋ, ਕੱਦ ਵੀ ਚੈੱਕ ਕਰ ਲਓ, ਪੂਰੀ ਵੱਡੀ ਆ ਜੀ, ਬਰੀਡ ਵੀ ਚੰਗੀ ਆ ਇਹਦੀ, ਨਸਲ ਵੀ ਪੂਰੀ ਆ।
ਵੇਖੋ
ਤੇ ਦੁੱਧ ਵੀਰ ਕਿੰਨਾ ਚਵਾ ਜੂਗੀ?
ਭਾਜੀ, ਇਹਨੂੰ 40 ਕਿਲੋ ਦੁੱਧ ਦੇਣਾ ਚਾਹੀਦਾ ਆਰਾਮ ਨਾਲ।
ਠੀਕ ਆ ਜੀ।
ਵੇਖੋ ਜੀ,
ਆਹ ਵੇਖੋ ਜੀ,
ਵੱਡੀ ਵਹਿੜ ਆ ਜੀ।
ਕਰੋ ਚੈੱਕ। ਇਹ ਦੁੱਧ ਭਾਜੀ ਕਿੰਨਾ ਚਵਾਊ?
ਦੁੱਧ ਭਾਜੀ 40 ਲੀਟਰ ਵੱਛੀ ਨੂੰ ਚਵਾਉਣਾ ਚਾਹੀਦਾ।
ਠੀਕ ਆ। ਦਿਨ ਕਿੰਨੇ ਲੈ ਜੂਗੀ ਇਹ?
ਦਿਨ ਭਾਜੀ 20-22 ਦਿਨ ਲਊਗੀ ਵੱਛੀ।
ਠੀਕ ਆ, ਸਹੀ ਆ।
ਹਾਂਜੀ, ਹੁਣ ਵੇਖੋ ਉਤਰਨ ਡੈ ਪਈ ਹੈ।
ਤੇ ਜਿੰਨੀਆਂ ਵੀ ਦਿਖਾਈਆਂ ਥਣ ਥੂਣ ਓਕੇ ਹੀ ਆ ਨਾ ਸਾਰੀਆਂ ਦੇ?
ਮੈਂ ਨਾ ਭਾਜੀ ਥਣਾਂ ਦੀ ਗਾਰੰਟੀ ਆ, ਪਰ ਅਗਲਾ ਫਿਰ ਵੀ ਆਪਣੇ ਘਰ ਚੈੱਕ ਖੜਕੇਗਾ, ਐ ਤਸੱਲੀ ਕਰੇ।
ਆਪਣੀ ਤਸੱਲੀ ਜ਼ਰੂਰ ਕਰ ਲਏ ਹਨਾ, ਜਿੰਨੇ ਨੂੰ ਪਸੰਦ ਆ, ਜਿਹੜਾ ਪਸ਼ੂ ਪਸੰਦ ਆਉਂਦਾ ਤਸੱਲੀ ਕਰ ਲਏ ਆਪਣੀ ਹਨਾ।
ਹਾਂਜੀ, ਪੂਰੀ ਤਸੱਲੀ ਕਰੇ ਜੀ ਆਪਣੀ ਐਨ।
ਠੀਕ ਆ। ਮੁੱਲ ਇਹਦਾ ਵੀਰ ਜੀ ਕਿੰਨਾ ਗਾ?
ਮੁੱਲ ਭਾਜੀ ਅੱਜ ਦੇ ਦਾ ਜਿਹੜਾ ਵਾ ਲੈਣ ਦੇਣ 1,15,000 ਰੁਪਈਆ ਵੱਛੀ ਦਾ, ਤੇ ਢੁੱਕੀ ਦਾ ਇਹ ਮੁੱਲ ਨਹੀਂ ਹੋਊਗਾ ਜੇ ਆਪਣੇ ਘਰ ਰਹੀ।
ਹਾਂਜੀ ਠੀਕ ਆ।
ਹਾਂਜੀ,
ਤੇ ਛੋੜ ਇਹ ਚੋਂ ਹੋ ਜੂ ਖੁੱਲੀ ਕਿ ਹਿਸਾਬ ਨਾਲ ਹੋਊਗੀ?
ਛੋੜ ਭਾਜੀ ਇਹ 'ਚ ਜਾਇਜ਼ ਆ, ਜਿੱਦਾਂ ਤੁਸੀਂ ਕਹੋ ਕਰ ਲਓ।
ਅੱਛਾ ਫਿਕਸ ਹੀ ਆ ਇਹਦਾ?
ਮੈਂ ਨਾ ਵੀ ਕਰ ਲਓ ਜੋ ਕਰਨਾ
5 ਕਰ ਦਈਏ,
ਕਰ ਦੋ, ਤੁਸੀਂ ਖੁਸ਼।
1.10 ਦੀ।
1.10 ਦੀ ਭਾਜੀ ਅੱਜ।
ਫੋਨ ਕਰ ਲੈ, ਆਹ ਵੱਡਾ ਕੱਦ ਲੱਭਣਾ ਨਹੀਂਗਾ ਕਿਸੇ ਨੂੰ।
ਹਾਂਜੀ,
ਮੁੱਲ ਭਾਈ ਨੇ ਬਿਲਕੁਲ ਜਾਇਜ਼ ਕੀਤੇ। ਹੁਣ ਆਪਾਂ ਸੂਈ ਦਿਖਾਉਣੀ ਤੁਹਾਨੂੰ, 2 ਸੂਈਆਂ ਇੱਕ ਜਰਸੀ ਦਿਖਾਉਣੀ ਆ। ਹਾਂਜੀ ਭਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ।
ਆਹ ਬੱਚਾ ਇਹਦਾ।
ਹਾਂਜੀ, ਵੱਛਾ ਵੱਛਾ।
ਠੀਕ ਆ, ਵੱਛਾ ਆ ਗਿਆ ਮਗਰ। ਠੀਕ ਆ। ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਇਸ ਟਾਈਮ ਜਿਹੜਾ ਸਹੀ ਆ ਭਾਜੀ, ਝੱਗ ਸਮੇਤ ਜੋ ਮਰਜ਼ੀ ਕਹੀ ਜਾਈਏ, 14-15 ਨੈਟ ਦੁੱਧ ਹੈਗਾ।
ਹਾਂਜੀ 14 ਤੋਂ 15 ਲੀਟਰ।
ਹਾਂਜੀ, ਤੇ ਫਿਰ ਠੰਡੀ ਸੀਲ ਇੰਨੀ ਆ ਵੀ ਕੋਈ ਗੱਲ ਹੀ ਨਹੀਂ।
ਠੀਕ ਆ।
ਰੱਸੀ ਪਾ ਕੇ ਚਾਹੁੰਦੇ ਆ ਜੀ।
ਆਹ ਵੇਖੋ ਜੀ,
ਰੱਸੀ ਪਾ ਕੇ ਰੱਸੀ ਵੇਖੋ ਜੀ,
ਠੀਕ ਹੈ ਜੀ।
ਕੁਆਲਿਟੀ ਚੈੱਕ ਕਰ ਲਓ ਪਹਿਲਾਂ ਇਹਦੀ।
ਤੇ ਸੂਆ?
ਸੂਆ ਦੂਜਾ ਛਿੱਗੀ।
ਥਣ ਬੜਾ ਸੋਹਣਾ ਲੱਗਾ ਜੀ ਇਹਨੂੰ।
ਵੇਖੋ ਇਹ ਥਣ ਕਿਹੜਾ ਲੱਗਾ ਬੱਚੀ
ਜੀ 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 ਜੀ, ਕੁਆਲਿਟੀ ਚੰਗੀ ਆ। ਬਾਕੀ ਜਿਹੜੇ ਵੀਰਾਂ ਨੂੰ ਪਤਾ ਇਹਨਾਂ ਵਹਿਣਾਂ ਦੀ ਫੈਂਡ ਚੰਗੀ ਆਉਂਦੀ ਆ, ਉਹਨਾਂ ਨੂੰ ਗਰਮੀ ਦੇ ਵਿੱਚ, ਗਰਮੀ 'ਚ ਕਾਢ ਇਹਨਾਂ ਹੀ ਕੱਢਣੀ ਆ ਜੀ।
ਗਾਂ ਗਰਮੀ 'ਚ ਭਾਜੀ ਵਧੀਆ ਰਹਿੰਦੀ। ਹਾਂਜੀ,
ਕੁਆਲਿਟੀ ਚੈੱਕ ਕਰ ਲਓ ਥਣਾਂ ਦੀ, ਬਹੁਤ ਚੰਗੀ ਆ ਜੀ। ਆਹ ਵੇਖੋ 14-15 ਲੀਟਰ ਦੁੱਧ ਤਿਆਰ ਆ ਇਸ ਟਾਈਮ ਤੇ ਪੂਰਾ। ਥਣ ਥੁਣ ਵੀਰ ਜੀ ਓਕੇ ਇਹਦੇ ਵੀ?
ਮੈਂ ਨਾ ਵੀਰ ਜੀ ਕੋਈ ਭੂਰ ਨਹੀਂ, ਛਿੱਟਾ ਨਹੀਂ, ਆਪਣੇ ਘਰ ਅਗਲਾ ਤਸੱਲੀ ਕਰੇ ਪੂਰੀ।
ਅੱਛਾ ਜੀ ਠੀਕ ਆ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਹਾਂਜੀ, ਮੁੱਲ ਭਾਜੀ ਇਹਦਾ ਜਾਇਜ਼ ਹੀ ਆ, 65,000 ਚੋਂ ਛੋੜ ਕਰ ਦਾਂਗੇ।
ਕਿੰਨਾ ਗਾ? ਠੀਕ ਆ। ਕਿੰਨੀ ਕੁ ਹੋਊਗੀ?
ਤੁਸੀਂ ਦੱਸ ਦਿਓ ਜਿੰਨੀ ਕਹੋ ਕਰ ਦਾਂਗੇ, 2000 ਛੱਡ ਦਾਂਗੇ 63 ਦੀ।
ਕਿੰਨਾ ਡਾਉਣਾ ਫੇਰ? 63 ਦੀ ਹੋ ਗਈ। ਠੀਕ ਆ ਜੀ।
ਹਾਂਜੀ
ਫੋਨ ਕਰ ਲਿਓ ਬਾਕੀ ਵੀਰ ਨੂੰ।
ਹਾਂਜੀ
ਆਹ ਵੇਖੋ ਜੀ, ਸੂਇਆ ਡੰਗਰ ਲੱਭਣ ਨੂੰ ਬਹੁਤ ਘੱਟ ਡਿਆ ਵਾ, ਵੀਰ ਕੋਲ ਮਿਲਣੀਆਂ ਤੁਹਾਨੂੰ, ਉਹ ਵੀ ਕੁਆਲਿਟੀ ਦੀਆਂ ਮਿਲਣੀਆਂ ਵਾ। ਇਹ ਵੀਰ ਜੀ ਸੂਈ ਆ?
ਭਾਜੀ ਜਰਸੀ ਸੂਈ ਆ, ਝੂਠ ਨਹੀਂ ਬੋਲਣਾ, ਬੱਚਾ ਹੈ ਨਹੀਂ। ਠੀਕ ਹੈ ਜੀ।
ਅੱਛਾ
ਠੀਕ ਹੈ ਜੀ, ਨਾ ਤੇ ਗਲਤ ਕੰਮ ਕਰਨਾ ਤੁਹਾਨੂੰ ਪਤਾ ਆਪਾਂ।
ਜੀ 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 ਜੀ।
ਤੇ ਸੂਆ ਮਹੀਨੇ ਦੇ ਅੰਦਰ ਬਾਹਰ ਜੇ।
ਅੱਛਾ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਤੇ ਇਸ ਟਾਈਮ ਜਿਹੜਾ ਸਹੀ ਦੁੱਧ ਆ 17-18 ਕਿਲੋ।
ਠੀਕ ਆ। 17-18 ਲੀਟਰ ਹੈਗਾ ਇਹਦੇ ਕੋਲ।
ਹਾਂਜੀ,
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ ਪਹਿਲਾਂ।
ਵੇਖੋ ਜੀ ਥਣ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਪੂਰੀ ਕੁਆਲਿਟੀ ਦੀ ਆ ਜਰਸੀ, ਪੰਜਾਬ ਵਾਲੀ ਆ, ਵੱਡੀ ਜਰਸੀ ਆ ਇਹ। ਦੁੱਧ ਇਸ ਟਾਈਮ ਤੇ ਕਿੰਨਾ ਵੀਰ ਜੀ ਇਹਦੇ ਕੋਲ?
ਭਾਜੀ 17 18 ਜਿਹੜਾ ਭਾਂਡੇ 'ਚ ਪਾਉਂਦੀ ਆ।
ਅੱਛਾ, ਜਿਹੜਾ ਮਿਣ ਦੇਣਾ।
ਹਾਂ, ਦੂਜਾ ਸੂਆ।
ਦੂਜਾ ਸੂਆ।
ਦੂਜਾ ਸੂਆ।
ਠੀਕ ਆ। ਬੱਚਾ ਮਰੇ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਭਾਜੀ ਆਪਾਂ ਵੀ ਲਿਆਂਦੀ ਪਿੱਛੇ ਇਦਾਂ ਹੀ, ਕੋਈ 20 ਦਿਨ ਗਿਣੇ ਨਾ, ਕੋਈ ਮਹੀਨਾ ਗਿਣ ਕੇ ਲਓ, ਕਿਉਂ ਤੁਹਾਨੂੰ ਪਤਾ ਵੀ ਇਸ ਟਾਈਮ ਜੇ ਮਹੀਨੇ ਦੀ ਆ ਤੇ ਬੱਚਾ ਦੁੱਧ ਇੰਨਾ ਹੈਗਾ ਇੱਕ।
ਹਾਂਜੀ, ਠੀਕ ਆ। ਹਾਂਜੀ,
ਹੂੰ ਹੂੰ
ਹਾਂਜੀ।
ਤੇ ਬੱਚਾ ਤੁਹਾਡੇ ਕੋਲ ਮਰਿਆ ਕਿ ਪਹਿਲਾਂ ਹੀ ਪਿੱਛੋਂ ਹੀ ਇਦਾਂ ਲਿਆਂਦੀ ਹੈ?
ਨਹੀਂ ਨਹੀਂ, ਪਿੱਛੋਂ ਆਪਾਂ ਇਦਾਂ ਲਿਆਂਦੀ। ਹਾਂਜੀ ਹਾਂਜੀ।
ਠੀਕ ਹੈ। ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਇਹਦਾ ਭਾਜੀ ਮੁੱਲ 72,000 ਚੋਂ ਛੋੜ ਕਰ ਦਾਂਗੇ।
ਕਿੰਨਾ, ਦੋ ਹੀ ਕਰਨਾ ਕਿ ਵੱਧ?
ਦੋ ਕਰਾ ਦੋ, ਦੱਸੋ,
ਮੈਂ ਨਾ ਵੱਧ ਕਰੀਏ।
ਵੱਧ ਕਰ ਦੋ ਥੋੜਾ, ਬੱਚਾ ਹੈ ਨਹੀਂਗਾ।
ਹਾਂ, ਤੁਸੀਂ ਆਪ ਕਰੋ ਜਿੰਨਾ ਕਰਨਾ ਨਾ।
ਬੋਲੋ।
ਤੁਸੀਂ ਦੋ ਤਾਂ ਹੀ ਇੱਕ ਘੱਟ 70 ਦੀ।
ਤਿੰਨ ਕਰ ਦਾਂਗੇ, ਇੱਕ ਘੱਟ 70 ਦੀ।
ਠੀਕ ਆ। ਥਣ ਥੁਣ ਓਕੇ ਆ?
ਦੁੱਧ ਥਣ ਭੂਰ ਛਿੱਟਾ ਉਹਦੀ ਜ਼ਿੰਮੇਵਾਰੀ ਆ।
ਠੀਕ ਆ।
ਹਾਂਜੀ ਭਾਜੀ, ਇਹ ਵੀ ਤੋਹਫਾ ਹੀ ਆ ਗਰਮੀ ਵਾਲਾ।
ਆਹ ਦਿਖਾਈਏ ਲਾਸਟ ਤੇ ਇਹ ਤੋਹਫਾ।
ਮੈਂ ਕਹਿੰਦਾ ਭਾਜੀ ਵੀ ਇਦਾਂ ਥੱਲੇ ਬਹਿ ਜਾਓ। ਲਓ, ਮੈਂ ਹਾਂ ਭਾਜੀ
ਤੋਹਫੇ ਦਾ ਮੁੱਲ ਜਾਇਜ਼ ਹੁੰਦਾ ਜੇ, ਮੁੱਲ ਜਾਇਜ਼ ਕਰਿਓ ਇਹਦਾ।
ਆਹੋ,
ਵੇਖੋ।
ਆਹ ਵੇਖੋ ਜੀ ਥਣ,
ਤੋਹਫੇ ਦਾ ਮੁੱਲ ਤੋਹਫੇ ਵਾਲਾ ਆਂਦਾ ਫਿਰ।
ਹਾਂ,
ਤੋਰੋ ਇਹਨੂੰ ਇੱਕ।
ਤੇ ਸੂਆ ਵੀਰ
ਦੂਜਾ ਸੂਆ, ਦੂਜਾ ਭਾਵੇਂ ਪਹਿਲਣ ਕਹੀ ਜਾਓ ਭਾਜੀ, ਇਹ ਵੀ ਗੱਲ ਆ, ਪਰ ਸੂਆ ਦੂਜਾ।
ਦੂਜਾ ਸੂਆ। ਹਾਂਜੀ, ਕੁਆਲਿਟੀ ਚੈੱਕ ਕਰੋ, ਪੂਰੀ ਕਾਇਮ ਆ, ਐਵੇਂ ਨਾ ਕਹਿ ਦਿਓ ਕਿ ਲਿੱਸੀ ਆ।
ਮੈਂ ਨਾ ਭਾਜੀ ਇਦਾਂ ਦੀ ਜੇ ਲਓ, ਆ ਲਓ।
ਆੜਤੀਆਂ ਦੇ ਸਰਾਣੇ ਵਰਗੀ ਆ ਇਹ।
ਹਾਂ ਵੇਖ,
ਆਹ ਵੇਖੋ ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ,
ਆੜਤੀਆਂ ਦਾ ਸਰਾਣਾ ਨਹੀਂ ਗੋਲ ਹੁੰਦਾ ਜਿੱਦਾਂ, ਉਦਾਂ ਦੀ ਆ ਗੋਲ ਮਟੋਲ।
ਪੂਰੀ ਗੋਲ ਮੋਲ, ਬੂਥੀ ਨਿੱਕੀ ਜੀ ਤੇ ਹਵਾਨਾ ਬਹੁਤ ਸੋਹਣਾ ਤਿਆਰ ਕਰੂਗੀ, ਚੰਗੀ ਬਣੂਗੀ ਇਹ। ਆਹ ਵੇਖੋ ਜੀ, 15 ਦਿਨ ਲੈ ਜਾਊਗੀ।
ਦਿਨ 15 ਲੈ ਜੂ ਭਾਜੀ ਵੱਛੀ। ਹਾਂਜੀ
ਤੇ ਦੁੱਧ ਕਿੰਨਾ ਚੋ ਆਜੂ ਵੀਰ?
ਭਾਜੀ ਵੇਖੋ, ਇਹ ਦੁੱਧ ਜੇ ਸੇਵਾ ਦਾ
ਹਾਂਜੀ
ਠੀਕ ਹੈ ਜੀ,
ਜ਼ਿਆਦਾ ਨਹੀਂ ਤੇ 15 ਕਿਲੋ ਤੇ ਆਰਾਮ ਨਾਲ ਦਊਗੀ।
ਜੀ,
ਠੀਕ।
ਵੇਖੋ।
ਠੀਕ ਆ।
ਹਾਂਜੀ,
ਆਹ ਵੇਖੋ, ਹੈ ਵੀ ਠੰਡੀ ਧੀਰੀ ਆ ਕੇ।
ਠੰਡੀ ਬਹੁਤ ਜ਼ਿਆਦੀ ਹੈ।
ਠੀਕ ਆ, ਕੁਆਲਿਟੀ ਦੀ ਆ।
ਹਾਂਜੀ
ਤੇ ਮੁੱਲ ਦੱਸੋ ਜਾਇਜ਼ ਜਿਹਾ ਕਰਿਓ ਜਿਹੜਾ।
ਬਿਲਕੁਲ ਹੀ 56,000 ਦੀ।
ਆਹੋ,
ਹਾਂ ਨਾ ਦੱਸੋ।
ਨਹੀਂ ਘੱਟ ਕਰ ਲਓ ਇਹਦਾ ਥੋੜਾ ਜਿਹਾ, ਮੈਂ ਕਹਿੰਦਾ 6 ਡਾ ਦੋ ਇਹਦਾ,
ਨਹੀਂ ਭਾਜੀ, ਜ਼ਿਆਦਾ
ਹਾਂ,
ਡਾ ਦੋਗਾ,
ਫਰਕ ਆ,
ਜ਼ਿਆਦਾ ਵਾ
ਡਾ ਦੋਗਾ।
ਜ਼ਿਆਦਾ। ਤਿੰਨ ਡਾ ਦਾਂਗੇ।
ਉਹ ਕਰ ਦੋ, ਕਰ ਦੋ ਮਾਨਦਾਨ ਖੁੱਲਾ, ਇਹ ਚੋਂ ਕੋਈ
ਤਿੰਨ
ਮੈਂ ਤਿੰਨ
ਗੱਲ ਨਹੀਂ, ਸਾਰੇ ਚੋਂ ਨਫੇ ਨੀ ਲੈਣੇ ਆਪਾਂ।
ਕਰ ਲਓ,
50 ਦੀ ਕਰ ਦੋ ਪੂਰੇ ਦੀ।
ਪੂਰੇ 50 ਦੀ ਦੇ ਦਾਂ।
ਆ ਫੋਨ
50 ਚੋਂ ਹੁਣ ਇਹ ਨਾ ਵੀਰ ਜਿੱਦ ਕਰੇ ਕੋਈ।
ਹਾਂ
ਜਿੱਦ ਨਾ ਕੋਈ ਕਰਿਓ, ਐ ਕਿ ਗਿਫਟ ਵਾਲਾ ਕੰਮ ਹੀ ਆ ਇਹ, ਲੈ ਜਾਊ ਜਿਹੜਾ ਚੰਗੀ ਸੋਹਣੀ ਸੁਨੱਖੀ ਆ ਜੀ।
ਬਸ
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ,
ਠੀਕ ਆ ਜੀ। ਆਹੀ ਟੋਟਲ 9 ਵਹਿੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਖੀਰੀਆਂ ਵੀ ਆ, 2 ਦੰਦ ਵੀ ਆ ਤੇ
ਚਾਰ ਦੰਦ ਵੀ।
ਚਾਰ ਦੰਦ ਵੀ ਆ ਤੇ।
4 ਦੰਦ ਵੀ ਆ ਤੇ 6 ਦੰਦ ਵੀ ਆ। ਵੀਰ ਨੂੰ ਕਰ ਲਿਓ ਫੋਨ, ਆਪਣੀ ਤਸੱਲੀ ਤੁਸੀਂ ਆਪ ਵੀ ਕਰ ਲਿਓ ਆ ਕੇ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।